ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਇਹ ਗਾੜੇ ਗੜਾਣ ਸ਼ਰਦਈਆਂ, ਲਓ ਜੀ ਕਰੋ ਦਰਸ਼ਨ। ਆਪਾਂ ਦੁੱਧ ਨਹੀਂ ਪਾਉਂਦੇ ਆ, ਤੁਸੀਂ ਦੇਖ ਸਕਦੇ ਹੋ ਵਾਈਟ ਬਿਲਕੁਲ ਦੁੱਧ ਵਰਗੀ ਪਈ ਆ ਸ਼ਰਦਈ। ਆਪਾਂ
ਬਾਈ ਜੀ, ਕਿਵੇਂ ਦੀ ਲੱਗੀ ਸਰਦਾਈ ਫਿਰ?
ਬਹੁਤ ਵਧੀਆ ਵੀਰੇ, ਜਿੱਦਣ ਦਾ ਖੁੱਲ੍ਹਾ ਤੁਸੀਂ ਤਾਂ ਡੇਲੀ ਇੱਕ ਵਾਰ ਤਾਂ ਆਉਂਦੇ ਹੀ ਆਉਂਦੇ ਆ ਵੀਰੇ ਕੋਲ।
ਤਾਂ ਪੂਰਾ ਆਨੰਦ ਆਇਆ ਵਾ?
ਪੂਰਾ ਜੀ ਪੂਰਾ, ਐਨ ਠੰਡ ਪਾਈ ਪਈ ਹੈ ਜੀ ਹੁਣ।
ਹੂੰ
ਸੋ ਬਾਰਾਂ ਪ੍ਰਕਾਰ ਦੀਆਂ ਤੇ ਇਹਦੇ ਵਿੱਚ ਜਿਹੜੀਆਂ ਡਰਾਈ ਫਰੂਟ ਦੀਆਂ ਚੀਜ਼ਾਂ ਆ ਜਾਂਦੀਆਂ। ਤੇਰ੍ਹਵਾਂ ਹੈਗਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ।
ਬੱਚੇ ਵੀ ਆਏ ਸਰਦਾਈ ਪੀਣ। ਸਰਦਾਈ ਪੀ ਰਹੇ ਆ?
ਬੋਲੋ ਹਾਂਜੀ।
ਬੋਲ ਕੇ ਦੱਸ,
ਹਾਂਜੀ ਬੋਲੋ।
ਹਾਂਜੀ।
ਕਿਵੇਂ ਦੀ ਲੱਗਦੀ ਹੈ? ਹੈ?
ਬਹੁਤ ਅੱਛੀ ਹੈ।
ਗੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਜੀ ਕੋ ਭਾਵੇ। ਸਤਿ ਸ਼੍ਰੀ ਅਕਾਲ। ਖੈਰ ਦੇ ਸਲੋਤਰ ਨਾਲ ਰਗੜਾਂਗੇ। ਜਿਸ ਤਰ੍ਹਾਂ ਨਿੰਮ ਦਾ ਸਲੋਤਰ ਬਹੁਤ ਗੁਣਕਾਰੀ ਚੀਜ਼ ਆ, ਉਹ ਵੀ ਰੱਖਿਆ, ਇੱਕ ਬੇਰੀ ਦਾ ਸਲੋਤਰ, ਇੱਕ ਖੈਰ ਦਾ ਸਲੋਤਰ। ਸੋ ਆਪਾਂ ਇਹਦੇ ਵਿੱਚ ਦੁੱਧ ਨਹੀਂ ਪਾਉਣਾ, ਇਹਦਾ ਹੀ ਦੁੱਧ ਕੱਢਣਾ ਹੈ, ਜੋ ਕਿ ਰਸ ਦਾ ਰਸਤ ਦਾ ਦੁੱਧ ਕੱਢਣਾ, ਡਰਾਈ ਫਰੂਟ ਦਾ ਦੁੱਧ ਕੱਢ ਕੇ ਆਪਾਂ ਨੇ ਸ਼ਰਦਈ ਤਿਆਰ ਕਰਨੀ ਹੈ। ਗੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਜੀ ਕੋ ਭਾਵੇ। ਸਤਿ ਸ਼੍ਰੀ ਅਕਾਲ। ਤੋ ਇਹ ਸਭ ਤੋਂ ਪਹਿਲਾਂ ਜਿਹੜਾ ਆਪਣੇ ਸ਼ਰਦਈ ਦੇ ਰਗੜੇ ਵਿੱਚ ਆਉਣਾ ਜੀ ਬਦਾਮਗਿਰੀ, ਉਸ ਤੋਂ ਬਾਅਦ ਆਉਣਾ ਜੀ, ਗਿਣੀ ਜਾਇਓ, ਚਿੱਟੀ ਖਸਖਸ। ਲਓ ਜੀ, ਇਹ ਪੂਰਾ ਭਰ ਕੇ ਆਉਣਾ ਆ, ਲੱਪ ਭਰ ਕੇ। ਲੱਪ ਪੁਰਾਣੇ ਸਾਡੇ ਬਜ਼ੁਰਗ ਬੋਲਿਆ ਕਰਦੇ ਸੀ, ਬੁੱਕ ਨੂੰ ਉਜਲਾ। ਇਹ ਆਉਣਾ ਜੀ ਦੇਸੀ ਤਿਲ, ਇਹ ਹੱਡੀਆਂ ਨੂੰ ਬੜਾ ਮਜ਼ਬੂਤ ਰੱਖਦਾ ਜੀ ਤਿਲ। ਇਹ ਆਉਣਾ ਜੀ ਚੌਥੇ ਨੰਬਰ ਤੇ ਮਗਜ, ਚਾਰੇ ਮਗਜ ਆ ਗਿਆ ਜੀ, ਇਹ ਮਿਕਸ ਕੀਤਾ ਹੋਇਆ। ਪੰਜਵੇਂ ਨੰਬਰ ਤੇ ਆ ਗਿਆ ਜੀ ਸੌਂਫ, ਪੇਟ ਲਈ ਬੜੀ ਗੁਣਕਾਰੀ ਚੀਜ਼ ਆ। ਸੋ ਅਨੇਕਾਂ ਗੁਣ ਆ ਇਹਦੇ। ਔਰ ਫਿਰ ਆ ਜਾਣਾ ਜੀ ਆਪਣਾ ਗੁਲਾਬ ਦੇ ਫੁੱਲ, ਇਹ ਵੀ ਪੂਰਾ ਆਨੰਦਿਤ ਜਿਹੜੇ ਪਦਾਰਥ ਪੈ ਰਹੇ ਆ। ਇਹ ਦਾਖ ਕੋਈ ਨਹੀਂ ਪਾ ਰਿਹਾ ਜੀ, ਇਹ ਦਾਖ ਜਾ ਰਹੀ ਆ ਜੀ। ਲਓ ਜੀ, ਔਰ ਦਾਖ ਮੁਨੱਕਾ ਪਾ ਕੇ। ਔਰ ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਜਿਹੜੀ ਖਸਖਸ ਆ, ਇਹ ਵੈਸੇ ਆਮ ਦੁਕਾਨਾਂ ਤੋਂ ਨਹੀਂ ਮਿਲਦੀ, ਇਹ ਮਿਕਸ ਖਸਖਸ ਆ, ਕਿਉਂਕਿ ਪਿਓਰ ਕਾਲੀ ਖਸਖਸ ਜਿਹੜੀ ਉਹ ਨਹੀਂ ਮਿਲਦੀ। ਸੋ ਇਹ ਜਿਹੜੀ ਆ ਵੈਦਾਂ ਕੋਲੋਂ ਜਾਂ ਪੰਸਾਰੀਆਂ ਦੀ ਦੁਕਾਨ ਤੋਂ ਪ੍ਰਾਪਤ ਹੁੰਦੀ ਆ। ਇਹ ਯਾਦਦਾਸ਼ਤ ਵਾਸਤੇ, ਅੱਖਾਂ ਤੋਂ, ਸਿਰ ਦਰਦ ਤੋਂ ਬਹੁਤ ਗੁਣਕਾਰੀ ਚੀਜ਼ ਹੈ।
ਅਨੇਕਾਂ ਹੀ ਗੁਣ ਹਨ। ਇਹ ਆ ਗਈ ਜੀ ਹਰੀ ਇਲਾਇਚੀ, ਲਗਭਗ ਪੰਦਰਾਂ ਤੋਂ ਵੀਹ ਦਾਣੇ ਜਿਹੜੇ ਹਰੀ ਇਲਾਇਚੀ ਦੇ ਜਾਣਗੇ ਜੀ ਇੱਕ ਰਗੜੇ ਦੇ ਵਿੱਚ। ਲਗਭਗ ਪੰਜਾਹ ਤੋਂ ਸੱਠ ਦਾਣੇ ਜਿਹੜੇ ਉਹ ਜਾਣਗੇ ਜੀ ਕਾਲੀ ਮਿਰਚ ਦੇ। ਸੋ ਉਸ ਤੋਂ ਬਾਅਦ ਆਪਾਂ ਇਹਨੂੰ ਖੈਰ ਦੇ ਸਲੋਤਰ ਨਾਲ ਰਗੜਾਂਗੇ। ਜਿਸ ਤਰ੍ਹਾਂ ਨਿੰਮ ਦਾ ਸਲੋਤਰ ਬਹੁਤ ਗੁਣਕਾਰੀ ਚੀਜ਼ ਆ, ਉਹ ਵੀ ਰੱਖਿਆ, ਇੱਕ ਬੇਰੀ ਦਾ ਸਲੋਤਰ, ਇੱਕ ਖੈਰ ਦਾ ਸਲੋਤਰ। ਸੋ ਹੁਣ ਇਹਨੂੰ ਆਪਾਂ ਲਗਭਗ ਅੱਧਾ ਘੰਟਾ ਇਹਦੀ ਕਰਾਂਗੇ ਰਗੜਾਈ। ਸੋ ਆਪਾਂ ਇਹਦੇ ਵਿੱਚ ਦੁੱਧ ਨਹੀਂ ਪਾਉਣਾ, ਇਹਦਾ ਹੀ ਦੁੱਧ ਕੱਢਣਾ ਹੈ, ਜੋ ਕਿ ਰਸਤਾ ਰਸਤ ਦਾ ਦੁੱਧ ਕੱਢਣਾ, ਡਰਾਈ ਫਰੂਟ ਦਾ ਦੁੱਧ ਕੱਢ ਕੇ ਆਪਾਂ ਨੇ ਸ਼ਰਦਈ ਤਿਆਰ ਕਰਨੀ ਹੈ, ਜੋ ਕਿ ਉੱਪਰ ਦੀ ਦੁੱਧ ਪਾਇਆ ਜਾਂਦਾ, ਵਿੱਚ ਅੱਜ ਕੱਲ੍ਹ ਰੂਹ ਅਫਜ਼ਾ ਵੀ ਪਾਈ ਜਾਂਦੇ ਆ। ਸੋ ਉਸ ਦੀ ਕੁਆਂਟੀਟੀ ਜਿਹੜੀ ਆ ਘਟ ਜਾਂਦੀ ਆ। ਫਿਰ ਜੇ ਇੱਕ ਬਾਲਟੀ ਦੁੱਧ ਪਾਇਆ, ਅੱਧੀ ਬਾਲਟੀ ਪਾਣੀ ਲੱਗਦਾ, ਫਿਰ ਜਿਹੜਾ ਡਰਾਈ ਫਰੂਟ ਦੀ ਜਿਹੜੀ ਕੁਆਲਿਟੀ ਹੈ ਉਹ ਘਟ ਜਾਂਦੀ ਹੈ, ਅਸਰ ਘਟ ਜਾਂਦਾ। ਸੋ ਆਪਾਂ ਇਸ ਕਰਕੇ ਇਹਦੇ ਵਿੱਚ ਦੁੱਧ ਪਾਣੀ ਦਾ ਇਸਤੇਮਾਲ ਬਹੁਤ ਘੱਟ ਮਾਤਰਾ ਵਿੱਚ ਕਰਦੇ ਹਾਂ। ਸੋ ਆਪਾਂ ਕਿਲੋ ਰਸਤ ਦੇ ਵਿੱਚੋਂ ਲਗਭਗ ਪੱਚੀ ਤੋਂ ਤੀਹ ਗਲਾਸ ਹੀ ਕੱਢਦੇ ਹਾਂ, ਜੋ ਕਿ ਛਕਣ ਵਾਲਿਆਂ ਨੂੰ ਆਨੰਦ ਆ ਜਾਵੇ, ਐਨਰਜੀ ਆ ਜਾਵੇ। ਸੋ ਚੜ੍ਹਦੀ ਕਲਾ, ਸ਼ਰਧਾਈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਨਾਮ ਤੇ ਤੁਹਾਡੇ ਲੈ ਕੇ ਤੁਹਾਡੇ ਸਾਹਮਣੇ ਗਰਮੀਆਂ ਦਾ ਤੋਹਫਾ ਲੈ ਕੇ ਹਾਜ਼ਰ ਹੋਏ ਹਾਂ। ਸੋ ਆਪ ਸਾਰੇ ਹਾਜ਼ਰੀਆਂ ਲਵਾਇਆ ਕਰੋ, ਜੋ ਕਿ ਸਮਾਂ ਜਿਹੜਾ ਸਾਡਾ ਆਉਣ ਦਾ ਉਹ ਹੈਗਾ ਸਾਢੇ ਦਸ ਤੋਂ ਸ਼ਾਮੀ ਸੱਤ ਵਜੇ ਤੱਕ। ਆਪਾਂ ਬਹੁਤ ਸਾਰੇ ਸ਼ਰਧਾਈਆਂ ਦੇ ਗੁਣ ਦੱਸਦੇ ਹਾਂ, ਤੁਹਾਨੂੰ ਪਤਾ ਵੀ ਹੈ। ਸੋ ਨਾਲ ਨਾਲ ਆਪਾਂ ਇਹਨਾਂ ਦੇ ਸ਼ਰਦਈਆਂ ਦੇ, ਸ਼ਰਦਈ ਦੇ, ਡਰਾਈ ਫਰੂਟ ਦੇ ਨੁਕਸਾਨ ਵੀ ਦੱਸਦੇ ਹਾਂ। ਉਹ ਕੀ ਹੈ ਨੁਕਸਾਨ? ਇੱਕ ਘੰਟਾ ਰਗੜੀ ਹੋਈ ਸ਼ਰਦਈ ਨੂੰ ਇੱਕ ਘੰਟੇ ਤੋਂ ਬਾਅਦ ਨਹੀਂ ਪੀਣਾ ਚਾਹੀਦਾ, ਕਿਉਂਕਿ ਵਹਿ ਭਰ ਜਾਂਦੀ ਆ, ਸਿਹਤ ਲਈ ਠੀਕ ਨਹੀਂ, ਅਤੇ ਬਹੁਤ ਗਾੜੀ ਜਿਹੜੀ ਸ਼ਰਦਈ ਉਹ ਵੀ ਸਿਹਤ ਲਈ ਠੀਕ ਨਹੀਂ ਹੈ, ਉਹ ਛਾਤੀ ਨੂੰ ਜਾਮ ਕਰਦੀ ਆ। ਅਤੇ ਦੁੱਧ ਪਾ ਕੇ ਪੀਣਾ, ਇਹਦਾ ਜਿਹੜਾ ਡਰਾਈ ਫਰੂਟ ਦਾ ਅਸਰ ਘਟ ਜਾਂਦਾ। ਅਤੇ ਧੁੱਪ, ਜਿੰਨਾ ਇਹਨੂੰ ਧੁੱਪ ਦੇ ਵਿੱਚ ਛਕੋਗੇ ਉਨਾ ਜ਼ਿਆਦਾ ਲਾਹੇਵੰਦ ਆ, ਜ਼ਿਆਦਾ ਫਾਇਦਾ ਦਿੰਦੀ ਆ। ਜੇ ਅਸੀਂ ਇਸ ਨੂੰ ਸੌਣ ਦੇ ਟਾਈਮ, ਰਾਤ ਦੇ ਟਾਈਮ ਪੀਂਦੇ ਆ, ਫਿਰ ਵੀ ਇਹ ਸਾਡੇ ਗਿੱਟੇ ਗੋਡਿਆਂ ਨੂੰ ਪੈਂਦੀ ਆ, ਵਾਹ ਭਰਦੀ ਆ, ਗੋਡੇ ਦੁਖਣ ਲੱਗ ਜਾਂਦੇ, ਅੱਖਾਂ 'ਚ ਗਿੱਡਾਂ ਆਉਂਦੀਆਂ। ਵੈਸੇ ਤਾਂ ਉਹਦੇ ਵਾਸਤੇ ਆਪਾਂ ਕਾਲੀ ਮਿਰਚ ਦਾ ਇਸਤੇਮਾਲ ਕਰਦੇ ਆ, ਪਰ ਹਰੇਕ ਚੀਜ਼ ਦਾ ਜਿਸ ਤਰ੍ਹਾਂ ਟਾਈਮ ਹੁੰਦਾ ਹੈ, ਉਸੇ ਤਰ੍ਹਾਂ ਟਾਈਮ ਦੇ ਅਕੋਰਡਿੰਗ ਕੋਈ ਚੀਜ਼ ਨੂੰ ਸੇਵਨ ਕਰੋ, ਉਹ ਜ਼ਿਆਦਾ ਲਾਹੇਵੰਦ ਹੁੰਦੀ ਆ, ਜ਼ਿਆਦਾ ਫਾਇਦੇਮੰਦ ਹੁੰਦੀ ਆ। ਬਾਕੀ ਜਿਹੜੇ ਇਹਦੇ ਗੁਣ ਨੇ ਉਹ ਅਨੰਤ ਗੁਣ ਨੇ, ਅਨੇਕਾਂ ਗੁਣ ਹੈ। ਸੋ ਆਪਾਂ ਇਹ ਸਾਰੇ ਬਾਰਾਂ ਪਦਾਰਥ ਪਾ ਕੇ ਤੇਰ੍ਹਵਾਂ ਗੁਰੂ ਨਾਨਕ ਦੀ ਬਾਣੀ ਦਾ ਜਾਪ ਪਾਉਣੇ ਆ।
ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰਗੜੋ ਰਗੜੀ ਹੋਈ ਭੁੱਖਾ ਨੰਗਾ ਰਹੇ ਨਾ ਕੋਈ, ਸਲੋਤਰ ਸੁਨਹਿਰਾ ਖੜਕੇ ਵੈਰੀ ਦਾ ਦਿਲ ਧੜਕੇ। ਲੱਗਣਗੇ ਰਗੜੇ ਮੁੱਕਣਗੇ ਝਗੜੇ, ਜਕਾਰੇ ਗਜਾਵੇ ਨਿਹਾਲ ਹੋ ਜਾਵੇ। ਅਕਾਲ ਪੁਰਖ ਜੀ ਦੇ ਚਰਨਾਂ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਆਪ ਜੀ ਦਾ ਸਵਾਗਤ ਹੈ ਕਰਾਲੀ ਵਿਖੇ ਚੜ੍ਹਦੀ ਕਲਾ ਸ਼ਰਧਾਈ ਦੇ ਅੱਡੇ ਤੇ ਪਹੁੰਚਣ ਦਾ। ਸੋ ਆਓ ਪਹਿਲਾਂ ਤੁਹਾਨੂੰ ਠੰਡੀ ਸ਼ੱਕਰ ਦੇ ਦਰਸ਼ਨ ਕਰਾਉਂਦੇ ਆ। ਇਹ ਸ਼ੱਕਰ ਦਾ ਘੋਲ ਗਿਆ ਜੀ ਅੰਦਰ, ਦੇਸੀ ਸ਼ੱਕਰ ਗੁਣਕਾਰੀ। ਇਹ ਗਾੜੇ ਗੜਾਣ ਸ਼ਰਦਈਆਂ। ਲਓ ਜੀ ਕਰੋ ਦਰਸ਼ਨ। ਆਪਾਂ ਦੁੱਧ ਨਹੀਂ ਪਾਉਂਦੇ ਆ, ਤੁਸੀਂ ਦੇਖ ਸਕਦੇ ਹੋ ਵਾਈਟ ਬਿਲਕੁਲ ਦੁੱਧ ਵਰਗੀ ਪਈ ਆ ਸ਼ਰਦਈ। ਆਪਾਂ ਡਰਾਈ ਫਰੂਟ ਦਾ ਹੀ ਦੁੱਧ ਕੱਢਦੇ ਆ ਰਗੜ ਰਗੜ ਕੇ। ਸੋ ਪੰਜਾਹ ਰੁਪਏ ਗਲਾਸ ਆ, ਗਰਮੀਆਂ ਦਾ ਤੋਹਫਾ ਕਰਾਲੀ ਦੇ ਵਸਨੀਕਾਂ ਵਾਸਤੇ। ਸੋ ਠੰਡੀ ਮਿੱਠੀ ਸ਼ਰਧਾਈ ਛਕੋ ਤੇ ਗਰਮੀ ਤੋਂ ਰਾਹਤ ਪਾਓ। ਸਿਹਤ ਲਈ ਬੜੀ ਗੁਣਕਾਰੀ ਚੀਜ਼ ਹੈ। ਇਹਦੇ ਵਿੱਚ ਆਪਾਂ ਲਗਭਗ ਤੇਰਾਂ ਪਦਾਰਥ ਪਾ ਰਹੇ ਹਾਂ ਜੀ, ਜਿਸ ਤਰ੍ਹਾਂ ਬਦਾਮ ਗਿਰੀ ਬੜੀ ਗੁਣਕਾਰੀ ਚੀਜ਼ ਹੈ ਔਰ ਵਧੀਆ ਕੁਆਲਿਟੀ ਦਾ ਬਦਾਮ ਪਾ ਰਹੇ ਹਾਂ ਸਾਢੇ ਅੱਠ ਸੌ ਰੁਪਏ ਕਿਲੋ। ਅਤੇ ਕਾਲੀ ਖਸਖਸ ਕੋਈ ਨਹੀਂ ਪਾਉਂਦਾ, ਆਪਾਂ ਚਿੱਟੀ ਖਸਖਸ ਤਾਂ ਪਾਉਂਦੇ ਆ, ਸਾਰੇ ਪਾਉਂਦੇ ਆ, ਆਪਾਂ ਨਾਲ ਚਿੱਟੀ ਦੇ ਕਾਲੀ ਖਸਖਸ ਵੀ ਐਡ ਕਰਦੇ ਆ, ਜਿਹਦਾ ਰੇਟ ਕਿ ਲਗਭਗ ਅਠਾਈ ਤੋਂ ਪੈਂਤੀ ਸੌ ਰੁਪਏ ਕਿਲੋ ਦੇ ਆਸ-ਪਾਸ ਹੈ। ਅਤੇ ਤਿਲ ਕੋਈ ਨਹੀਂ ਪਾਉਂਦਾ, ਨਾਲ ਆਪਾਂ ਤਿਲ ਪਾਉਣੇ ਆ। ਅੱਛਾ, ਦਾਖ ਕੋਈ ਨਹੀਂ ਪਾਉਂਦਾ, ਨਾਲ ਆਪਾਂ ਦਾਖਾਂ ਵੀ ਪਾਉਂਦੇ ਆ। ਸੋ ਪੁਦੀਨਾ ਕੋਈ ਨਹੀਂ ਪਾਉਂਦਾ, ਨਾਲ ਆਪਾਂ ਪੁਦੀਨਾ ਵੀ ਪਾਉਂਦੇ ਆ। ਸੋ ਲਗਭਗ ਆਪਾਂ ਤੇਰਾਂ ਪ੍ਰਕਾਰ ਦਾ ਡਰਾਈ ਫਰੂਟ ਪਾ ਕੇ ਸ਼ਰਧਾਈ ਤਿਆਰ ਕਰਦੇ ਆ। ਚੜ੍ਹਦੀ ਕਲਾ ਸ਼ਰਧਾਈ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਸੋ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਸਿਧਾਂਤ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ।
ਸੋ ਆਪ ਸਾਰਿਆਂ ਨੂੰ ਜੀ ਆਇਆਂ। ਸੋ ਫੜੋ ਹੁਣ ਗਲਾਸ, ਆਓ ਮੇਰੇ ਵੀਰ, ਛਕੋ ਠੰਡੀ ਮਿੱਠੀ ਸ਼ਰਦਾਈ। ਸ਼ਰਦਾਈ ਛਕ ਕੇ ਫਿਰ ਦੱਸਿਓ
ਲੈ ਵੀਰਾ ਜੀ ਭਲਾ ਹੈ।
ਕਿੰਨਾ ਕੁ ਆਨੰਦ ਆਇਆ। ਆ ਜਾਓ ਜੀ,
ਪਿੱਛੇ ਵੀ ਦਿਖਾਉਣੀ ਉਹ ਬਦਾਮ ਦੇ ਬਣਦੇ ਪਏ ਵੀ ਗੈਲ ਦੀ ਗੈਲ ਤਿਆਰ ਕਰਦੇ ਆ। ਅਗਲੇ ਮੈਂ ਹੋ ਜਾਣਾ ਕਰਾਲੀ ਬੱਸ ਸਟੈਂਡ ਰੋਡ ਤੇ।
ਲਓ ਜੀ। ਔਰ ਕੁਆਂਟੀਟੀ ਬਹੁਤ ਸ਼ਾਨਦਾਰ। ਆਪਾਂ ਇਹਦੇ ਵਿੱਚ ਦੁੱਧ ਨਹੀਂ ਪਾਉਂਦੇ। ਦੁੱਧ ਪਾਉਣ ਦੇ ਨਾਲ ਜਿਹੜੀ ਬਦਾਮ ਦੀ, ਖਾਸ ਖਾਸ ਦੀ, ਡਰਾਈ ਫਰੂਟ ਦੀ ਕੁਆਂਟੀਟੀ ਘਟ ਜਾਂਦੀ ਆ। ਇਸ ਕਰਕੇ ਆਪਾਂ ਦੁੱਧ ਇਹਦੇ ਵਿੱਚ ਐਡ ਨਹੀਂ ਕਰਦੇ। ਸੋ ਆਪਾਂ ਡਰਾਈ ਫਰੂਟ ਦਾ ਹੀ ਦੁੱਧ ਕੱਢਦੇ ਹਾਂ। ਲਓ ਜੀ। ਸੋ ਬਾਰਾਂ ਪ੍ਰਕਾਰ ਦੀਆਂ ਤਾਂ ਇਹਦੇ ਵਿੱਚ ਜਿਹੜੀਆਂ ਡਰਾਈ ਫਰੂਟ ਦੀਆਂ ਚੀਜ਼ਾਂ ਆ ਜਾਂਦੀਆਂ। ਤੇਰ੍ਹਵਾਂ ਹੈਗਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ। ਬਾਣੀ ਪੜ੍ਹ ਕੇ, ਅਰਦਾਸ ਕਰਕੇ ਸ਼ਰਧਾਈਆਂ ਦੇ ਰਗੜੇ ਤਿਆਰ ਹੁੰਦੇ ਆ। ਸੋ ਛਕੋਗੇ, ਤੁਹਾਡੀ ਰੂਹ ਨੂੰ ਸਕੂਨ ਤੇ ਆਨੰਦ ਪ੍ਰਾਪਤ ਹੋਵੇਗਾ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਵੇਂ ਦੀ ਲੱਗੀ ਸਰਦਾਈ ਫਿਰ?
ਬਹੁਤ ਵਧੀਆ ਵੀਰੇ, ਜਿੱਦਣ ਦਾ ਖੁੱਲਾ ਤੁਸੀਂ ਤਾਂ ਡੇਲੀ ਇੱਕ ਵਾਰ ਤਾਂ ਆਉਂਦੇ ਹੀ ਆਉਂਦੇ ਆ ਵੀਰੇ ਕੋਲ।
ਤਾਂ ਪੂਰਾ ਆਨੰਦ ਆਇਆ ਵਾ?
ਪੂਰਾ ਜੀ ਪੂਰਾ, ਐਨ ਠੰਡ ਪਾਈ ਪਈ ਹੈ ਜੀ ਹੁਣ।
ਹੂੰ ਲੱਗਦਾ ਜਿਹੜੀ ਕੋਲਡ ਡਰਿੰਕਾਂ ਹੁੰਦੀ ਉਹਨਾਂ ਨਾਲੋਂ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ ਜੀ।
ਉਹਦੇ ਨਾਲ ਵਧੀਆ ਜੀ।
ਹੂੰ ਕਿ ਕਿੰਨੇ ਕੇ ਗੇੜੇ ਲਾਉਂਦੇ ਹੋ ਫਿਰ?
ਹਾਂਜੀ ਹਾਂਜੀ। ਅਸੀਂ ਤਾਂ ਲਾ ਜਾਂਦੇ ਦਿਨ 'ਚ ਦੋ ਦਿਨ ਇੱਕ ਦਾ ਸ਼ਾਮ ਤੱਕ।
ਸ਼ਾਮ ਤੱਕ ਦੋ ਗੇੜੇ ਤਾਂ ਪੱਕੇ ਹੈ ਜੀ।
ਦੋ ਗੇੜੇ ਪੱਕੇ ਆ।
ਦੋ ਗੇੜੇ ਪੱਕੇ ਜੀ।
ਹਾਂ, ਇੱਕ ਦਾ ਹੁਣ ਲਾ ਕੇ
ਮੈਂ ਨਾ ਕਿੰਨੇ ਦਿਨ ਹੋ ਗਏ ਸਰਦਾਈ ਲੱਗੀ ਨੂੰ, ਪੂਰੇ ਮਤਲਬ ਕਿ ਕਰਾਲੀ ਸ਼ਹਿਰ ਆਉਣ ਲੱਗ ਗਿਆ ਉਰੇ।
ਹਾਂਜੀ ਹਾਂਜੀ ਸਰ, ਹੋ ਗਏ ਦਸ ਪੰਦਰਾਂ ਦਿਨ ਜੀ ਲਗਾਤਾਰ ਚੱਲ ਰਹੇ ਹੁੰਦੇ ਸੀ।
ਹੌਲੀ ਹੌਲੀ ਜਨਾਬ ਪਤਾ ਲੱਗੇ।
ਬੱਚੇ ਵੀ ਲੈ ਕੇ ਆਉਂਦੇ ਵੀਰ ਆਪਣੇ?
ਫੈਮਿਲੀ ਵੀ ਆਉਂਦੀ ਹੈ ਜੀ ਸ਼ਾਮ ਨੂੰ।
ਵੀ ਆਇਆ ਸਰਦਾਈ ਪੀਣ। ਸਰਦਾਈ ਪੀ ਰਹੇ ਆ?
ਬੋਲੋ ਹਾਂਜੀ, ਹਾਂਜੀ ਬੋਲੋ।
ਬੋਲ ਕੇ ਦੱਸ, ਕਿਵੇਂ ਦੀ ਲੱਗਦੀ ਹੈ?
ਹਾਂਜੀ।
ਹੈਂ?
ਬਹੁਤ ਅੱਛੀ ਹੈ
What did you?
ਵੀਰੇ। ਮੈਂ ਮਤਲਬ ਅੱਜ ਤੀਸਰੀ ਵਾਰ ਆਇਆ ਤੇ ਪਹਿਲੀ ਵਾਰ ਤਾਂ ਬੇਟੇ ਨੇ ਥੋੜੀ ਪੀਤੀ, ਮੈਂ ਤਾਂ ਪੀ ਦਾ ਪੀ ਲੈ ਪੀ ਲੈਣਾ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ, ਪਰ ਬੇਟੇ ਨੇ ਥੋੜੀ ਜਿਹੀ ਪੀਤੀ।
ਹੂੰ ਹੂੰ ਹੂੰ
ਆਪਾਂ ਇਹਨਾਂ ਨੂੰ ਕੋਲਡ ਡਰਿੰਕ ਪਿਲਾਈ ਜਾਂਦੇ ਆ, ਜੰਕ ਫੂਡ ਖਵਾਉਂਦੇ ਆ।
ਹੂੰ
ਚਲੋ ਖਵਾਉਣਾ ਜਿਹਨੇ ਖਵਾਉਣਾ ਖਵਾ ਵੀ ਸਕਦਾ, ਪਰ ਆਪਾਂ ਜਿਹੜੀ ਆਪਣੀ ਤਾਕਤ ਵਾਲੀ ਚੀਜ਼ ਹੈ ਆਪਾਂ ਇਹ ਨਹੀਂ ਪੀਂਦੇ। ਆਪਾਂ ਨੂੰ ਚਾਹੀਦਾ ਇਹ ਚੀਜ਼ ਲੈਣੀ ਚਾਹੀਦੀ ਹੈ।
ਮੈਨੂੰ ਲੱਗਦਾ ਜੀ ਕੋਲਡ ਡਰਿੰਕਾਂ ਨਾਲ ਸਿਹਤ ਵੀ ਖਰਾਬ ਹੁੰਦੀ ਹੈ, ਪਤਾ ਨਹੀਂ ਸਿਹਤ ਬਣੂਗੀ ਵੀ।
ਸਿਹਤ ਖਰਾਬ ਹੁੰਦੀ ਹੈ ਭਾਜੀ। ਨਾਲੇ ਇਹ ਆ ਵੀ ਆਪਾਂ ਜੰਕ ਫੂਡ ਚਲੋ ਆਪਾਂ ਵੀ ਖਾਂਦੇ ਆ, ਨਹੀਂ ਕਹਿੰਦੇ ਨਹੀਂ ਖਾਂਦੇ, ਪਰ ਕਦੇ ਕਦੇ ਜੇ ਤੁਸੀਂ ਸਵਾਦ ਦੇ ਅਨੁਸਾਰ ਖਾਣਾ ਖਾ ਸਕਦੇ ਹੋ, ਪਰ ਜਿਹੜੀ ਆਹ ਚੀਜ਼ ਆਪਣੀ ਜਾਨ ਵਾਲੀ, ਜਿਹੜੀ ਮਤਲਬ ਆਪਣੇ ਸਰੀਰ 'ਚ ਜਾਨ ਆਣੀ ਜਿਹਦੇ ਨਾਲ, ਉਹਨਾਂ ਦਾ ਘਾਟਾ ਹੈ, ਇਹਨਾਂ ਨਾਲ ਇਹਦੇ ਨਾਲ ਫਾਇਦਾ।
ਹੂੰ ਹੂੰ
ਤੇ ਜਿਹੜੀ ਆਹ ਚੀਜ਼ ਹੈ, ਇਹ ਚੀਜ਼ ਨੈਚੁਰਲ ਹੈ। ਆਪਾਂ ਨੂੰ ਆਪਾਂ ਲੋਕ ਨੂੰ ਪਤਾ ਨਹੀਂ ਹੈ, ਅੱਧਿਆਂ ਤੋਂ ਜ਼ਿਆਦਾ ਨੂੰ ਨਹੀਂ ਪਤਾ, ਠੀਕ ਹੈ। ਪਹਿਲਾਂ ਅਸੀਂ ਵੀ ਸੋਚਦੇ ਵੀ ਇਹਦੇ 'ਚ ਭੰਗ ਮਲਾਈ ਹੁੰਦੀ ਹੈ, ਪਰ ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਲੋਕ ਐ ਸੋਚਦੇ ਵੀ ਹਾਂ ਭੰਗ ਮਲਾਈ, ਨਿਹੰਗ ਸ਼ਰਦਾਈ ਜਿਹੜੀ ਹੈ ਭੰਗ ਵਾਲੀ ਹੀ ਬਣਾਉਂਦੇ ਆ, ਪਰ ਅੱਧੇ ਲੋਕਾਂ ਨੂੰ ਗਿਆਨ ਨਹੀਂ ਹੈਗਾ।
ਹੁਣ ਵੀ ਜੀ ਤਾਂ ਬਾਰਾਂ ਤੇਰਾਂ ਚੀਜ਼ਾਂ ਦਾ ਮੈਂ ਕਹਿੰਦਾ ਬਾਈ ਤਾਕਤ ਵਾਲੀ ਹੈ, ਬਦਾਮ, ਮਗਜ, ਕਿੰਨਾ ਕੁਛ ਹੈ।
ਇਹ ਚੀਜ਼ਾਂ ਭਾਜੀ ਆਪਾਂ ਨੈਚੁਰਲ ਘਰ 'ਚ ਵੀ ਲਿਆ ਕੇ ਰੱਖਦੇ ਆ।
ਪਰ ਜੋ ਇਹ ਹੁਣ ਰਗੜਾ ਲਾ ਕੇ ਪ੍ਰੋਪਰ ਵਧੀਆ ਤਰੀਕੇ ਨਾਲ ਆਪਾਂ ਨੂੰ ਪਿਲਾ ਰਹੇ ਆ, ਇਹ ਆਪਣੇ ਸਿਹਤ ਵਾਸਤੇ ਬਹੁਤ ਵਧੀਆ ਹੈ। ਐਦਾਂ ਹੀ ਚਾਹੀਦਾ। ਮੈਂ ਤਾਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਕੋਲਡ ਡਰਿੰਕਾਂ ਤੋਂ ਹਟਾ ਕੇ ਆਹ ਚੀਜ਼ ਜਿਹੜੀ ਸ਼ਰਦਾਈ ਹੈ ਆਪਣੀ, ਇਹਦੀ ਚੀਜ਼ ਤਾਕਤ ਵਾਲੀ ਚੀਜ਼ ਤੇ ਲਾਇਆ ਜਾਵੇ।